ਰੁਪਏ, 100 ਰੁਪਏ, 100 ਰੁਪਏ, 100 ਰੁਪਏ, ਲੈ ਜਾਓ 100 ਰੁਪਏ ਸੂਟ, ਲੈ ਜਾਓ 100 ਰੁਪਏ ਸੂਟ, ਲੈ ਜਾਓ 100 ਰੁਪਏ ਸੂਟ। ਉਹ ਜਿਹੜਾ ਬਾਜ਼ਾਰ 'ਚ ਮਿਲਦਾ 500 ਦਾ ਇੱਕ, ਸਾਡੇ ਕੋਲ ਆ ਜਾਓ, ਲੈ ਜਾਓ 500 ਦੇ 5। 100 ਰੁਪਏ ਸੂਟ, 100 ਰੁਪਏ ਸੂਟ। ਉਹ 4 ਦਿਨ ਦੀ ਲੱਗ ਗਈ ਵੱਡੀ ਸੇਲ।
ਚੱਕੋ ਜੀ, ਡਿਜ਼ਾਈਨ ਜਿਹੜੇ ਮਰਜ਼ੀ ਲੈ ਲਓ ਜੀ, ਦੇਖ ਕੇ ਚੱਕੋ ਜੀ। 100-100 ਰੁਪਏ, 100-100 ਰੁਪਏ ਜੀ, 100-100 ਰੁਪਏ। ਹੈਲੋ ਹੈਲੋ, ਡਿਜ਼ਾਈਨ ਜਿਹੜੇ ਮਰਜ਼ੀ ਲੈ ਲਓ, ਜਿੰਨੇ ਮਰਜ਼ੀ ਸੂਟ ਲੈ ਲਓ, 100-100 ਰੁਪਏ ਜੀ। 100 ਰੁਪਏ ਦਾ ਆਲ ਓਵਰ ਸੂਟ ਕਰੇਵ ਦਾ, ਉਹ ਕਰੇਵ ਦਾ ਸੂਟ ਦੇ ਰਿਹਾ ਪੂਰਾ ਆਲ ਓਵਰ, ਪੂਰਾ ਸੂਟ ਬਣੂਗਾ
ਦੇਖੋ ਜੀ, 100 ਲੋਕੀ ਕਹਿੰਦੇ ਦਵਾਂਗੇ, ਦਿੰਦੇ ਨਹੀਂ, ਪਰ ਅਸੀਂ ਕੱਲੇ ਕੱਲੇ ਨੂੰ ਦੇ ਰਹੇ ਹਾਂ 100 ਰੁਪਏ ਸੂਟ।
100 ਰੁਪਏ ਦਾ ਸੂਟ ਜੀ, 100 ਰੁਪਏ ਦਾ।
ਲੈ ਜਾਓ 100-100 ਰੁਪਏ ਦੇ ਵਿੱਚ ਸੂਟ।
ਉਹ ਰੈਡੀਮੇਡ ਕੁੜਤੀ 150 ਰੁਪਏ ਦੀ, 150 ਰੁਪਏ ਦੀ।
ਓ ਬਾਈ, ਤੇਰਾ ਦਿਮਾਗ ਪਾਗਲ ਹੋ ਗਿਆ, ਤੈਨੂੰ ਕਰੰਟ ਲਾਉਣ ਵਾਲੀ ਲੋੜ ਪੈ ਗਈ। ਆ ਮਜ਼ਾਕ ਕਰਦੇ ਹੋ, 6-600 ਰੁਪਈਆ ਸਮਾਈ, ਬਾਜ਼ਾਰ ਦੇ ਵਿੱਚ 8-800, ਤੁਸੀਂ ਕਹਿੰਦੇ 150, 150, 150, 150।
ਮੈਂ ਕਹਿੰਦਾ
ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ ਤੁਹਾਡੀ ਗੱਲ।
ਮੰਨਣਾ ਪੈਣਾ, ਮੰਨਣਾ ਪੈਣਾ। ਓਏ ਉੱਤੇ ਲਿਖ ਕੇ ਲਾਇਆ, ਮੰਨਣਾ ਪੈਣਾ, ਉੱਤੇ ਲਿਖ ਕੇ ਲਾਇਆ।
ਉਹ ਜਿਹੜਾ ਬਾਜ਼ਾਰ 'ਚ ਮਿਲਦਾ 600 ਰੁਪਏ ਦਾ ਇੱਕ ਦੁਪੱਟੇ ਦੇ ਨਾਲ, ਸਾਡੇ ਕੋਲ ਆਓ, ਲੈ ਜਾਓ 200 ਰੁਪਏ suit.
All over suit, all over suit ਦੁਪੱਟੇ ਦੇ ਨਾਲ 200 ਰੁਪਏ। ਚੱਕੋ ਜੀ, ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ। ਆ ਚੱਕੋ, ਉਹ ਦੁਪੱਟੇ 50-50 ਰੁਪਏ, ਉਹ ਕਾਟਨ ਦੇ ਦੁਪੱਟੇ, ਉਹ 2-200 ਵਾਲੇ, 150-150 ਵਾਲੇ, 50 ਰੁਪਏ ਦੁਪੱਟਾ, 50 ਰੁਪਏ ਦੁਪੱਟਾ।
ਕੋਈ ਆ ਵੀ ਚੱਕੋ, ਕੋਈ 1000 ਨਹੀਂ, ਕੋਈ 1100, ਕੋਈ 1200 ਨਹੀਂ। ਡਬਲ ਬੈੱਡ ਸ਼ੀਟ, ਉਹ ਡਬਲ ਬੈੱਡ ਦੀ ਚਾਦਰ ਵੀ ਕਰਤੀ 250 ਰੁਪਏ ਚ ਸਰਾਣੇ ਕਵਰ ਨਾਲ। ਇੱਕ ਹੋਰ ਫਾਇਦਾ, ਤੁਸੀਂ ਬਾਘੇ ਪੁਰਾਣੇ ਆ ਜਾਓ, ਬੱਸ ਸਟੈਂਡ ਤੇ ਆ ਜਾਓ, ਬੱਸ 'ਚ ਆ ਜਾਓ, ਟੈਂਪੂ 'ਚ ਆ ਜਾਓ, ਬੱਸ ਸਟੈਂਡ ਤੋਂ Matu Shree Dastar ਦੇ ਸਟੋਰ ਤੇ ਰਿਕਸ਼ਾ ਸਰਵਿਸ ਫ੍ਰੀ, ਰਿਕਸ਼ੇ ਦਾ ਕੋਈ ਪੈਸਾ ਨਹੀਂ ਦੇਣਾ। ਦੇਖੋ ਚਾਰੇ ਪਾਸੇ, ਚਾਰੇ ਪਾਸੇ ਨਿਗਾਹ ਮਾਰੋ, ਦੇਖੋ ਕਿੰਨਾ ਰਸ਼ ਪੈ ਗਿਆ। ਉਹ ਬੀਬੀਆਂ ਭੈਣਾਂ ਦੂਰੋਂ ਦੂਰੋਂ ਆ ਗਈਆਂ, ਪਿੰਡਾਂ 'ਚੋਂ ਗਰੁੱਪਾਂ ਦੇ ਗਰੁੱਪ ਬਣਾ ਕੇ ਆ ਗਏ, ਉਹ ਸ਼ਹਿਰਾਂ 'ਚੋਂ ਆ ਗਏ, ਪੰਜਾਬ 'ਚੋਂ ਵੀ ਆ ਗਏ, ਹਰਿਆਣੇ 'ਚੋਂ ਵੀ ਆ ਗਏ, ਰਾਜਸਥਾਨ 'ਚੋਂ ਵੀ ਆ ਗਏ, ਹਿਮਾਚਲ 'ਚੋਂ ਵੀ ਆ ਗਏ, ਜੰਮੂ ਕਸ਼ਮੀਰ ਤੋਂ ਵੀ ਆ ਗਏ। ਉਹ ਬਾਹਰ ਦੇਖੋ ਕਿੱਡਾ ਰਸ਼, ਦੇਖੋ ਮੋਟਰਸਾਈਕਲ, ਸਕੂਟਰ, ਕਾਰਾਂ, ਗੱਡੀਆਂ, ਥਾਰਾਂ, ਮੈਂ ਕਿਹਾ ਜਾਮ ਕਰਤਾ ਬਾਘਾ ਪੁਰਾਣਾ ਅੱਜ ਤਾਂ।
ਦਾਜਵਰੀ ਵਾਲੇ ਸੂਟਾਂ ਤੇ ਆਫਰ ਲਾਤੀ, ਦਾਜਵਰੀ ਵਾਲੇ ਸੂਟ, ਉਹ ਕਢਾਈ ਵਾਲੇ ਸੂਟ, ਉਹ ਚੈੱਕ ਕਰੋ ਦੁਪੱਟੇ ਨਾਲ, ਉਹ ਲੈਣ ਦੇਣ 'ਚ ਸੂਟ ਲਾ ਲਓ 350 ਦਾ, 700 ਵਾਲਾ 350 ਦਾ।
ਲਓ ਜੀ, 15-1500 ਵਾਲੇ ਵੀ ਕਰਤੇ 5-500 ਚ, ਉਹ 15-1500 ਵਾਲੇ ਸੂਟ ਕਰਤੇ 5-500 ਚ। ਦੇਖੋ ਡਿਜੀਟਲ ਪ੍ਰਿੰਟ, ਉਹ ਦੇਖੋ ਕਢਾਈਆਂ ਕੱਢੀਆਂ, ਉਹ ਦੇਖੋ ਪਹੁੰਚਿਆਂ ਦੇ ਕੰਮ, ਉਹ ਦੇਖੋ ਦੁਪੱਟੇ ਵੀ ਨਾਲ ਲਾਤੇ। ਆਹ ਦੇਖੋ ਜੀ, ਜਿਹੜਾ ਬਾਜ਼ਾਰ ਦੇ ਵਿੱਚ ਕੁੜਤਾ ਪਜਾਮਾ ਲੈਂਦੇ ਹੋ 1500 ਦਾ, ਇੱਥੇ ਕਰਤਾ 700 ਰੁਪਏ ਦਾ। 700 ਰੁਪਏ ਦਾ ਕੁੜਤਾ ਪਜਾਮਾ, ਨਾਲ 195 ਰੁਪਏ ਦੀ ਸਮਾਈ, 895 ਚ ਸੀਤਾ ਸਲਾਇਆ ਕੁੜਤਾ ਪਜਾਮਾ ਲੈ ਜਾਓ। ਆਹ ਵੀ ਦੇਖੋ ਜੀ, ਜਿਹੜਾ ਤੁਸੀਂ ਦਾਜ ਦਾ ਕੱਪੜਾ ਲੈਣਾ ਬਾਜ਼ਾਰ 'ਚ 40,000 ਰੁਪਏ ਦਾ, 10,000 ਰੁਪਏ ਦਾ ਕੱਪੜਾ, 10,000 ਦਾ ਕੱਪੜਾ ਦੇਵਾਂਗੇ ਜੀ 4 ਦਿਨ।
ਆਹ ਚੈੱਕ ਕਰੋ ਦਾਜਵਰੀ ਵਾਲੇ ਕੱਪੜੇ ਚੈੱਕ ਕਰੋ 1500 ਰੁਪਏ ਦਾ। ਆਹ ਚੈੱਕ ਕਰੋ 1275 ਰੁਪਏ ਦਾ, 1275 ਰੁਪਏ ਦਾ।
ਓਏ ਕੋਈ ਝੋਲਾ ਛਾਪ ਦੁਕਾਨ ਨਹੀਂ, ਵੱਡਾ ਬ੍ਰਾਂਡ ਆ, ਵੱਡਾ ਬ੍ਰਾਂਡ। ਉਹ ਅਸੀਂ ਦਮ ਰੱਖਦੇ ਆ। ਸਾਡੇ ਕੋਲ 100 ਰੁਪਏ ਦਾ ਸੂਟ ਵੀ ਆ, ਸਾਡੇ ਕੋਲ 30,000 ਦਾ ਸੂਟ ਵੀ ਆ। ਜੇ ਕੋਈ ਭੈਣ ਭਾਈ ਸਾਡਾ ਕਹਿ ਰਵੇ ਵੀ ਅਸੀਂ ਤਾਂ ਕੈਨੇਡਾ ਅਮਰੀਕਾ ਦੇ ਲੰਬਾ ਪਰਸ ਪਾ ਕੇ ਆਉਣਾ, ਭਾਈ ਸਾਡੇ ਮਤਲਬ ਦੀ ਚੀਜ਼ ਹੈਗੀ ਆ। ਆਹ ਦੇਖੋ, ਵਿਆਹਾਂ ਸ਼ਾਦੀਆਂ ਵਾਲੇ ਸ਼ਗਨ ਵਾਲੇ ਸੂਟ, ਐਦਾਂ ਦੇ ਭਾਰੇ ਭਾਰੇ ਲਹਿੰਗਿਆਂ ਨੂੰ ਮਾਤ ਪਾਉਣ ਵਾਲੇ, ਸਾਡੇ ਕੋਲ ਹਰ ਤਰ੍ਹਾਂ ਦੀ ਚੀਜ਼ ਤੁਹਾਨੂੰ ਮਿਲ ਜਾਣੀ ਆ। ਦੇਖੋ ਟੌਪ ਦੀਆਂ ਚੀਜ਼ਾਂ ਜਿਹੜੀਆਂ ਅੱਜ ਕੱਲ ਕੁੜੀਆਂ ਪਸੰਦ ਕਰਦੀਆਂ, ਲਾਈਟ ਲਾਈਟ ਪਿੰਕ ਹੋਵੇ, ਆਹ ਲੈ ਜਾਓ ਲਾਈਟ ਪਿੰਕ। ਸੋ ਸ਼ਗਨ ਵਾਲੇ ਸੂਟ ਜੇ ਲੈਣੇ ਆ, ਆ ਜਾਓ। ਦੇਖੋ 15,000, 18,000, 12,000, 10,000 ਐਦਾਂ ਦੁਕਾਨਦਾਰ ਮੰਗਦੇ। ਸਾਡੇ ਕੋਲ ਕੋਈ 5000, ਕੋਈ 6000, ਕੋਈ 7000, ਕੋਈ 7500। 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, ਲੈ ਜਾਓ 100 ਰੁਪਏ ਸੂਟ, ਲੈ ਜਾਓ 100 ਰੁਪਏ ਸੂਟ, ਲੈ ਜਾਓ 100 ਰੁਪਏ ਸੂਟ। ਉਹ ਜਿਹੜਾ ਬਾਜ਼ਾਰ 'ਚ ਮਿਲਦਾ 500 ਦਾ ਇੱਕ, ਸਾਡੇ ਕੋਲ ਆ ਜਾਓ, ਲੈ ਜਾਓ 500 ਦੇ 5। 100 ਰੁਪਏ ਸੂਟ, 100 ਰੁਪਏ ਸੂਟ। ਉਹ 4 ਦਿਨ ਦੀ ਲੱਗ ਗਈ ਵੱਡੀ ਸੇਲ, 4 ਦਿਨ ਦੀ ਵੱਡੀ ਸੇਲ ਲੱਗ ਗਈ ਬਾਘੇ ਪੁਰਾਣੇ ਐਤਵਾਰ ਤੱਕ, 16 ਜੂਨ ਤੱਕ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ। 500 ਵਾਲਾ ਸੂਟ ਲੈ ਜਾਓ 100 ਰੁਪਏ ਚ, ਲੈ ਜਾਓ 100 ਰੁਪਏ ਚ। ਬਾਈ ਜੀ ਪੂਰਾ 5 ਮੀਟਰ ਨਾਪ ਕੇ ਲੈਣਾ, ਲੈਣਾ ਵੀ 100 ਰੁਪਏ ਦਾ, 500 ਦੇ 5 ਸੂਟ ਲਵਾਂਗੇ।
ਜੀ। ਬਿਲਕੁਲ ਬਿਲਕੁਲ ਦਵਾਂਗੇ ਜੀ, 500 ਦੇ 5 ਸੂਟ ਦਵਾਂਗੇ। ਡਿਜ਼ਾਈਨ ਚੈੱਕ ਕਰੋ ਜੀ, ਉਹ ਚੈੱਕ ਕਰੋ ਜੀ, ਕਰੇਵ ਦੇ ਸੂਟ ਆ ਗਏ, ਕਰੇਵ ਦੇ suit, all over suit, gown ਬਣਾ ਲਓ, ਫਰਾਕ ਬਣਾ ਲਓ, ਜੋ ਮਰਜ਼ੀ ਬਣਾ ਲਓ, 100 ਰੁਪਏ ਦੇ। ਪਰ ਦਿਨ ਚਾਰ ਹੈ, ਦਿਨ ਚਾਰ ਹੈ।
ਆਹ ਚੱਕੋ ਜੀ 200 ਰੁਪਏ, 200 ਰੁਪਏ, 200 ਰੁਪਏ। ਉਹ ਜਿਹੜਾ ਬਾਜ਼ਾਰ 'ਚ ਮਿਲਦਾ 600 ਰੁਪਏ ਦਾ ਇੱਕ ਦੁਪੱਟੇ ਦੇ ਨਾਲ, ਸਾਡੇ ਕੋਲ ਆਓ, ਲੈ ਜਾਓ 200 ਰੁਪਏ suit।
All over suit, all over suit ਦੁਪੱਟੇ ਦੇ ਨਾਲ 200 ਰੁਪਏ। ਚੱਕੋ ਜੀ, ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ, ਉਹ ਸੂਟ ਵੀ ਜਿੰਨੇ ਮਰਜ਼ੀ ਲੈ ਲਓ, 200 ਰੁਪਿਆ, 200 ਰੁਪਿਆ। ਓਏ ਆ ਚੱਕੋ ਕਾਟਨ ਦਾ ਸੂਟ, ਕਾਟਨ ਦਾ ਸੂਟ, ਕਾਟਨ ਦਾ ਦੁਪੱਟਾ, ਮੱਲ ਦਾ ਦੁਪੱਟਾ ਕਾਟਨ ਦਾ, ਰੇਟ 500 ਬਾਜ਼ਾਰ 'ਚ ਇੱਕ, ਇੱਥੇ 500 ਦੇ ਦੋ, ਇੱਕ ਨਾ ਇੱਕ ਫ੍ਰੀ।
ਆਹ ਦੇਖੋ ਜੀ ਪੂਰਾ ਚੈਲੰਜ, ਠੋਕ ਵਜਾ ਕੇ ਚੈਲੰਜ ਕਰਦੇ ਆ। ਖੁੱਲੇ ਡੁੱਲੇ ਦੁਪੱਟੇ, ਕੰਮ ਕਿੰਨਾ ਸੋਹਣਾ। ਬਾਜ਼ਾਰ 'ਚ ਕੋਈ ਕਹਿੰਦਾ 500 ਰੁਪਈਆ, ਕੋਈ ਕਹਿੰਦਾ 600 ਰੁਪਈਆ, ਸਾਡੇ ਕੋਲ ਲੈ ਜਾਓ ਸਿਰਫ 250 ਦਾ ਸੂਟ, 250 ਰੁਪਏ ਦਾ ਸੂਟ। ਆਹ ਦੇਖੋ 250 ਰੁਪਏ ਦਾ ਸੂਟ, ਆਹ ਵੀ ਦੇਖੋ 250 ਰੁਪਏ ਦਾ ਸੂਟ, 250, 250, 250। ਆਹ 500 ਦੇ ਦੋ ਕਰਤੇ, 500 ਦੇ ਦੋ ਕਰਤੇ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, 16 ਜੂਨ, 16 ਜੂਨ, 16 ਜੂਨ ਤੱਕ ਆ ਜਾਓ। 6-600 ਵਾਲੇ ਸੂਟ 250-250 ਰੁਪਏ ਚ ਲੈ ਜਾਓ।
ਆ ਚੱਕੋ, ਇੱਕ ਹੋਰ ਪਟਾਕਾ ਪਾ ਦਿੰਨੇ ਆ। ਆ ਚੱਕੋ ਪਿਓਰ ਕਾਟਨ ਦਾ ਡਿਜੀਟਲ ਸੂਟ, ਰੇਟ ਕੀ ਹੈ ਬਾਜ਼ਾਰ 'ਤੇ 700, 800, ਇੱਥੇ 350 ਰੁਪਏ ਦਾ ਦੁਪੱਟੇ ਨਾਲ, 350 ਰੁਪਏ ਦਾ ਦੁਪੱਟੇ ਨਾਲ।
ਆ ਦੇਖੋ ਜੀ ਰੰਗ ਵੀ ਦੇਖੋ ਕਿੰਨੇ ਸੋਹਣੇ ਆ, ਰੰਗ ਦੇਖੋ ਕਿੰਨੇ ਸੋਹਣੇ ਆ, ਡਿਜ਼ਾਈਨ ਕਿੰਨੇ ਸੋਹਣੇ ਆ, ਦੁਪੱਟੇ ਵੀ ਨਾਲ ਖੁੱਲੇ ਡੁੱਲੇ ਕਾਟਨ ਦੇ ਦੁਪੱਟੇ, 800-800 ਬਾਜ਼ਾਰ ਦੇ ਵਿੱਚ ਰੇਟ, ਸਾਡੇ ਕੋਲ ਲੈ ਜਾਓ 350 ਰੁਪਏ ਦਾ ਸੂਟ। ਉਹ ਦੇਖੋ ਕਿੰਨੇ ਸੋਹਣੇ ਸੋਹਣੇ ਰੰਗ ਆ ਗਏ, ਉਹ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ ਗਏ। ਸਰਵੋਸਕੀ ਦਾ ਕੰਮ, ਬਲੈਕ ਐਂਡ ਵਾਈਟ ਡਿਜ਼ਾਈਨ, ਲੈ ਜਾਓ 800 ਵਾਲਾ 350 ਚ, 350 ਚ, 350 ਚ, 4 ਦਿਨ, 4 ਦਿਨ, 4 ਦਿਨ, ਐਤਵਾਰ ਤੱਕ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ। ਓਏ ਹੁਣ ਹੋਰ ਕਿਤੇ ਨਹੀਂ ਜਾਣਾ, ਹੋਰ ਕਿਸੇ ਦੁਕਾਨ ਤੇ ਨਹੀਂ ਜਾਣਾ, ਹੋਰ ਕਿਸੇ ਸ਼ਹਿਰ 'ਚ ਨਹੀਂ ਜਾਣਾ, ਜਲੰਧਰ ਨਹੀਂ ਜਾਣਾ, ਲੁਧਿਆਣੇ ਨਹੀਂ ਜਾਣਾ, ਕਿਸੇ ਪਾਸੇ ਨਹੀਂ ਜਾਣਾ, ਸਿਰਫ Matu Shree Dastar ਬਾਘੇ ਪੁਰਾਣੇ ਆਉਣਾ।
ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਰਿਕਾਰਡ ਤੋੜ ਦੇਣੇ ਆ। ਜਿਹੜਾ ਬਾਜ਼ਾਰ 'ਚ ਤੁਸੀਂ ਲੈਣਾ 40,000 ਦਾ ਕੱਪੜਾ, 10,000 ਰੁਪਏ ਦਾ, 10,000 ਰੁਪਏ ਦਾ ਕੱਪੜਾ ਦੇ ਕੇ ਭੇਜਾਂਗੇ।
ਚੱਕੋ ਜੀ, ਓਏ ਏਕੇ ਟੈਕਸ ਦਾ ਆ ਗਿਆ ਸੂਟ, ਉਹ ਬੋਟਮਾਂ ਤੇ ਕਢਾਈ ਆ ਗਈਆਂ, ਓਏ ਡਿਜੀਟਲ ਸੂਟ ਆ ਗਿਆ। ਉਹ ਰੇਟ ਕੀ ਹੈ ਬਾਜ਼ਾਰ 'ਚ 1500 ਦਾ, ਇੱਥੇ 500 ਦਾ, 500 ਦਾ, 500 ਦਾ।
ਉਹ ਲਓ ਜੀ, 15-1500 ਵਾਲੇ ਵੀ ਕਰਤੇ 5-500 ਚ। ਉਹ 15-1500 ਵਾਲੇ ਸੂਟ ਕਰਤੇ 5-500 ਚ। ਦੇਖੋ ਡਿਜੀਟਲ ਪ੍ਰਿੰਟ, ਉਹ ਦੇਖੋ ਕਢਾਈਆਂ ਕੱਢੀਆਂ, ਉਹ ਦੇਖੋ ਪਹੁੰਚਿਆਂ ਦੇ ਕੰਮ, ਉਹ ਦੇਖੋ ਦੁਪੱਟੇ ਵੀ ਨਾਲ ਲਾਤੇ। ਉਹ ਬਾਜ਼ਾਰ ਦਾ ਰੇਟ 1500, ਸਾਡੇ ਕੋਲ ਲੈ ਜਾਓ 1500 ਦੇ ਤਿੰਨ, 500, 500, 500, ਓਏ ਆ ਵੀ 500, 5 500, 5 500, 5 500, 500 500 ਦੁਪੱਟੇ ਨਾਲ ਲਾਤੇ।
ਉਹ ਨੇਰੀ ਲਿਆ ਦਾਂਗੇ ਭਾਜੀ, ਨੇਰੀ।
ਜਿਨੀ
ਕਾਟਨ ਦੇ ਸੂਟ ਕੌਡੀਆਂ ਦੇ ਭਾਅ, ਕਾਟਨ ਦੇ ਸੂਟ ਕੌਡੀਆਂ ਦੇ ਭਾਅ, ਕਾਟਨ ਦੇ ਸੂਟ ਕੌਡੀਆਂ ਦੇ ਭਾਅ।
ਦੇਖੋ ਜੀ, ਜਿਨ੍ਹਾਂ ਨੇ ਕਰਨਾ ਨਵਾਂ ਕੰਮ ਸ਼ੁਰੂ, ਜਿਹੜੇ ਰੀਸੇਲਰ ਆ, ਜਿਹੜੇ ਦੁਕਾਨਦਾਰ ਆ, ਜਿਹੜੇ ਫੇਰੀ ਲੈ ਕੱਪੜਾ ਵੇਚਦੇ ਆ, ਓਏ ਉਹਨਾਂ ਦੇ ਵੱਡੇ ਫਾਇਦੇ, ਬਹੁਤ ਵੱਡੇ ਫਾਇਦੇ। ਬਾਜ਼ਾਰ ਨਾਲੋਂ 4-4 ਗੁਣਾ ਰੇਟ ਘੱਟ ਕਰਤੇ ਆ। ਚੱਕੋ ਚੱਕੋ ਚੱਕੋ, ਕੋਈ ਕਹਿੰਦਾ 1600, ਕੋਈ ਕਹਿੰਦਾ 1700, 650, 650, 650, 650 ਰੁਪਏ ਦਾ।
ਆਹ ਚੱਕੋ ਜੀ ਟੀਚਰਾਂ ਵਾਲੇ ਸੂਟ, ਆਹ ਦੁਪੱਟਾ ਦਿਖਾਇਆ, ਆਹ ਸੂਟ ਚੈੱਕ ਕਰ ਲਓ, ਵਰਕ ਚੈੱਕ ਕਰ ਲਓ। ਬਾਜ਼ਾਰ 'ਚ 1500, ਇੱਥੇ 1500 ਦੇ ਦੋ ਲੈ ਜਾਓ। ਚੱਕੋ,
ਆ ਵੀ ਦੇਖੋ, ਦੇਖੋ ਜੀ, ਦੇਖੋ 750 ਦਾ ਸੂਟ, ਓਏ 750 ਦਾ ਸੂਟ। ਓਏ ਇੱਕ ਹੋਰ ਦੇਖੋ ਪਟਾਕਾ, ਉਹ ਦੁਪੱਟਾ ਦੇਖੋ, ਉਹ ਦੁਪੱਟਾ ਦੇਖੋ, ਦੁਪੱਟਾ, ਓਏ ਹੋਏ ਹੋਏ, ਉਹ ਦੁਪੱਟਾ ਇਦਾਂ ਦਾ ਹੋਵੇ। ਬਾਜ਼ਾਰ 'ਚ ਰੇਟ ਸੂਟ ਦਾ ਪਤਾ ਕਰ ਲਿਓ, ਉਹ ਕੋਈ ਕਹੂਗਾ 2200, ਕੋਈ ਕਹੂਗਾ 2500, ਸਾਡਾ ਰੇਟ 750, 750, 2-2000 ਵਾਲੇ ਵੀ ਲੈ ਜਾਓ 750 ਦੇ ਵਿੱਚ।
ਉਹ ਚੱਕੋ, ਉਹ ਗੋਇਲ ਬੁਟੀਕ ਦਾ ਸੂਟ ਆ ਗਿਆ, ਗੋਇਲ ਬੁਟੀਕ ਦਾ ਸੂਟ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਓਏ 15-1500 ਵਾਲਾ, 3-3000 ਵਾਲਾ, 850, 850, 850।
ਉਹ ਆਹ ਦੇਖੋ ਜੀ ਮਨਪ੍ਰੀਤ ਬੁਟੀਕ, ਉਹ ਮਨਪ੍ਰੀਤ ਬੁਟੀਕ ਚੰਡੀਗੜ੍ਹ ਦੀ, ਓਏ ਉਦਾਂ ਦੇ ਸੂਟ ਵੀ ਆ ਗਏ। ਉਹ ਕੋਈ 2000 ਨਹੀਂ, ਕੋਈ 2500 ਨਹੀਂ, ਲੈ ਜਾਓ 850, 850, 850।
ਉਹ ਆ ਗਿਆ, ਉਹ ਤੋਪ ਆ ਗਈ, ਉਹ ਬਾਟਮ ਤੇ ਵਰਕ ਆ ਗਿਆ, ਉਹ ਨੈਚੁਰਲ ਮਸਲੀਨ ਆ ਗਈ। ਮਸਲੀਨ ਦੇ ਦੁਪੱਟਿਆਂ ਨਾਲ 3-3000 ਵਾਲੇ ਸੂਟ ਕਰਤੇ 1000 ਰੁਪਏ, 1000 ਰੁਪਿਆ ਕਰਤਾ, 1000 ਰੁਪਿਆ। ਉਹ ਰੇਟ ਵੀ ਘੱਟ ਹੈ, ਆਟੋ ਰਿਕਸ਼ਾ ਵੀ ਫ੍ਰੀ ਹੈ। ਮਾੜਾ ਜਿਹਾ ਦੱਸ ਦੋ ਆਉਣਾ ਕਿੱਦਾਂ।
ਉਹ ਲੈ ਇੱਕ ਹੋਰ ਫਾਇਦਾ, ਤੁਸੀਂ ਬਾਘੇ ਪੁਰਾਣੇ ਆ ਜਾਓ, ਬੱਸ ਸਟੈਂਡ ਤੇ ਆ ਜਾਓ, ਬੱਸ 'ਚ ਆ ਜਾਓ, ਟੈਂਪੂ 'ਚ ਆ ਜਾਓ, ਬੱਸ ਸਟੈਂਡ ਤੋਂ Matu Shree Dastar ਦੇ ਸਟੋਰ ਤੇ ਰਿਕਸ਼ਾ ਸਰਵਿਸ ਫ੍ਰੀ, ਰਿਕਸ਼ੇ ਦਾ ਕੋਈ ਪੈਸਾ ਨਹੀਂ ਦੇਣਾ। ਤੁਸੀਂ ਬੱਸ 'ਚ ਆ ਜਾਓ, ਰਿਕਸ਼ੇ 'ਚ ਬੈਠੋ, ਫ੍ਰੀ ਸਰਵਿਸ, ਇੱਥੇ ਸ਼ਾਪਿੰਗ ਕਰੋ, ਵਾਪਸ ਫੇਰ ਰਿਕਸ਼ੇ 'ਚ ਚਲ ਜਾਓ, ਰਿਕਸ਼ੇ ਦਾ 1 ਰੁਪਈਆ ਦੇਣਾ, ਬਿਲਕੁਲ ਫ੍ਰੀ ਸਰਵਿਸ, ਕੱਪੜਾ ਵੀ ਸਸਤਾ, ਰਿਕਸ਼ੇ ਦੀ ਸਰਵਿਸ ਵੀ ਫ੍ਰੀ ਕਰਤੀ, ਵੱਡੇ ਫਾਇਦੇ। ਦੇਖੋ ਚਾਰੇ ਪਾਸੇ, ਚਾਰੇ ਪਾਸੇ ਨਿਗਾਹ ਮਾਰੋ, ਦੇਖੋ ਕਿੰਨਾ ਰਸ਼ ਪੈ ਗਿਆ। ਉਹ ਬੀਬੀਆਂ ਭੈਣਾਂ ਦੂਰੋਂ ਦੂਰੋਂ ਆ ਗਈਆਂ, ਪਿੰਡਾਂ 'ਚੋਂ ਗਰੁੱਪਾਂ ਦੇ ਗਰੁੱਪ ਬਣਾ ਕੇ ਆ ਗਏ, ਉਹ ਸ਼ਹਿਰਾਂ 'ਚੋਂ ਆ ਗਏ, ਪੰਜਾਬ 'ਚੋਂ ਵੀ ਆ ਗਏ, ਹਰਿਆਣੇ 'ਚੋਂ ਵੀ ਆ ਗਏ, ਰਾਜਸਥਾਨ 'ਚੋਂ ਵੀ ਆ ਗਏ, ਹਿਮਾਚਲ 'ਚੋਂ ਵੀ ਆ ਗਏ, ਜੰਮੂ ਕਸ਼ਮੀਰ ਤੋਂ ਵੀ ਆ ਗਏ। ਉਹ ਬਾਹਰ ਦੇਖੋ ਕਿੱਡਾ ਰਸ਼, ਦੇਖੋ ਮੋਟਰਸਾਈਕਲ, ਸਕੂਟਰ, ਕਾਰਾਂ, ਗੱਡੀਆਂ, ਥਾਰਾਂ, ਮੈਂ ਕਿਹਾ ਜਾਮ ਕਰਤਾ ਬਾਘਾ ਪੁਰਾਣਾ। ਅੱਜ ਤਾਂ ਵੱਡੇ ਫਾਇਦੇ ਹੋ ਰਹੇ, ਲੋਕਾਂ ਨੇ ਮਨ ਬਣਾ ਲਿਆ ਵੀ Matu Shree Dastar, Matu Shree Dastar, Matu Shree Dastar ਕਹਿੰਦੇ ਬਾਘੇ ਪੁਰਾਣੇ ਜਾਣਾ।
ਉਹ ਚੱਕੋ, ਉਹ ਚੱਕੋ, ਹਰ ਇੱਕ ਕੈਟਾਗਰੀ ਵਾਸਤੇ ਸੂਟ ਹੈ, ਚਾਹੇ ਤੁਸੀਂ ਆਮ ਲੋਕ ਹੋ, ਚਾਹੇ ਮਿਡਲ ਕਲਾਸ ਹੋ, ਚਾਹੇ ਰਾਇਲ ਕਲਾਸ ਹੋ, ਚਾਹੇ ਗੱਡੀ ਤੇ ਆਨੇ ਹੋ, ਚਾਹੇ ਰਕਸ਼ੇ ਤੇ ਆਨੇ ਹੋ, ਚਾਹੇ ਬੱਸ ਤੇ ਆਨੇ ਹੋ, ਹਰ ਇੱਕ ਬੰਦੇ ਦੇ ਫਾਇਦੇ, ਹਰ ਇੱਕ ਬੰਦੇ ਦੇ ਫਾਇਦੇ।
ਆ ਜਾਓ, ਆ ਜਾਓ। ਉਹ ਨਾ ਤੁਹਾਨੂੰ ਹੁਣ ਮੋਹਾਲੀ ਜਾਣ ਦੀ ਲੋੜ ਆ ਓਏ, ਉਹ ਨਾ ਚੰਡੀਗੜ੍ਹ ਜਾਣ ਦੀ ਲੋੜ ਆ, ਨਾ ਲੁਧਿਆਣੇ ਜਾਣ ਦੀ ਲੋੜ ਆ। ਆ ਪੜ੍ਹੀਆਂ ਲਿਖੀਆਂ ਕੁੜੀਆਂ ਲਈ ਪੜ੍ਹੇ ਲਿਖੇ ਸੂਟ, ਬਾਜ਼ਾਰ ਦਾ ਰੇਟ 2500 2600, ਸਾਡੇ ਕੋਲ ਲੈ ਜਾਓ 1275। ਓਏ ਆਹ ਵੀ ਦੇਖੋ ਕਿੰਨੇ ਸੋਹਣੇ ਸੋਹਣੇ ਰੰਗ, ਦੁਪੱਟੇ ਖੁੱਲੇ ਡੁੱਲੇ, ਪੜ੍ਹੇ ਲਿਖੇ ਸੂਟ ਵੀ 1200 1300 ਚ ਕਰਤੇ, 12 12 13 1300 ਚ ਕਰਤੇ। ਰੰਗ ਦੇਖੋ, ਜਿੱਦਾਂ ਦੀ ਗਰਮੀ ਉਦਾਂ ਦੇ ਰੰਗ, ਹਲਕੇ ਹਲਕੇ ਰੰਗ। ਆਹ ਦੇਖੋ ਬੁਲਬੁਲ ਦੇ ਬੱਚੇ। ਉਹ ਮੈਂ ਕਿਹਾ ਭੱਜ ਲਓ ਭੱਜ ਲਓ ਭੱਜ ਲਓ, ਜਿੱਥੇ ਮਰਜ਼ੀ ਭੱਜ ਲਓ, ਇੰਨਾ ਸਸਤਾ ਕੱਪੜਾ ਨਹੀਂ ਮਿਲਣਾ। ਉਹ ਇੱਥੇ 2-2 ਰੁਪਏ ਦੇ ਮਾਰਜਨ ਤੇ, 5-5 ਰੁਪਏ ਦੇ, 10-10 ਰੁਪਏ ਦੇ ਮਾਰਜਨ ਤੇ ਕੱਪੜਾ ਵੇਚਦੇ ਆ। ਬਾਕੀ ਦੁਕਾਨਦਾਰਾਂ ਵਾਂਗੂ ਡਾਕੂ ਪੁਣਾ ਨਹੀਂ ਕਰਦੇ ਬਈ ਸੂਟ ਹੈਗਾ 800 ਦਾ ਤੇ ਕਰਤਾ 2400 ਦਾ। ਨਾ, ਇੱਥੇ 800 ਵਾਲਾ 850 ਹੀ ਦਵਾਂਗੇ, 100 ਵਾਲਾ ਅਸੀਂ ਦਵਾਂਗੇ 102 ਰੁਪਏ ਦਾ। ਮਤਲਬ ਘੱਟੋ ਘੱਟ ਮਾਰਜਨ ਤੇ ਵੱਧ ਫਾਇਦੇ। ਆਹ ਦੇਖੋ ਟੌਪ ਦੀਆਂ ਚੀਜ਼ਾਂ।
ਓਏ ਆ ਜਾਓ, ਓਏ ਆ ਜਾਓ ਭਾਜੀ ਇੱਧਰ, ਰੈਡੀਮੇਡ, ਰੈਡੀਮੇਡ, ਉਹ ਰੈਡੀਮੇਡ ਕੁੜਤੀ 150 ਰੁਪਏ ਦੀ, 150 ਰੁਪਏ ਦੀ।
ਓ ਬਾਈ ਤੇਰਾ ਦਿਮਾਗ ਪਾਗਲ ਹੋ ਗਿਆ, ਤੈਨੂੰ ਕਰੰਟ ਲਾਉਣ ਵਾਲੀ ਲੋੜ ਪੈ ਗਈ। ਆ ਮਜ਼ਾਕ ਕਰਦੇ ਹੋ, 6-600 ਰੁਪਈਆ ਸਮਾਈ, ਬਾਜ਼ਾਰ ਦੇ ਵਿੱਚ 8-800, ਤੁਸੀਂ ਕਹਿੰਦੇ 150 150 150 150।
ਮੈਂ ਕਹਿੰਦਾ
ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ ਤੁਹਾਡੀ ਗੱਲ।
ਮੰਨਣਾ ਪੈਣਾ, ਮੰਨਣਾ ਪੈਣਾ। ਓਏ ਉੱਤੇ ਲਿਖ ਕੇ ਲਾਇਆ, ਮੰਨਣਾ ਪੈਣਾ, ਉੱਤੇ ਲਿਖ ਕੇ ਲਾਇਆ, ਉਹ ਕੰਪਨੀ ਦਾ ਰੇਟ ਲਾਇਆ 150 ਰੁਪਿਆ, 150 ਰੁਪਿਆ।
ਉਹ ਹੋ ਗਏ ਪਾਗਲ, ਆਹ ਦੇਖੋ ਕੀ ਕਰੀ ਜਾਂਦੇ ਆ। ਉਹ ਪਾਗਲ ਹੋ ਗਏ ਪਾਗਲ। ਉਹ ਤੁਸੀਂ ਫਾਇਦੇ ਲੈ ਲਓ, 8-800 ਵਾਲੀਆਂ ਕੁੜਤੀਆਂ ਵੀ ਕਰਤੀਆਂ 150 150 150। ਉਹ ਲੈ ਜਾਓ 150।
ਪਲਾਜੋ ਸੂਟ, ਉਹ ਸੂਟ ਬਣਿਆ ਬਣਾਇਆ, ਓਏ ਕਾਟਨ ਦਾ ਸੂਟ ਬਣਿਆ ਬਣਾਇਆ, ਉਹ ਕਿੰਨੇ ਦਾ, ਕਿੰਨੇ ਦਾ? 200 ਦਾ, 200 ਦਾ, 200 ਦਾ, 200 ਦਾ, 200 ਦਾ, 200 ਦਾ।
ਉਹ ਬਾਈ ਉਹ ਨੁਕਸ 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 ਪੈ ਗਿਆ, ਨੁਕਸ ਪੈ ਗਿਆ, ਨੁਕਸ ਪੈ ਗਿਆ, ਦਿਮਾਗ 'ਚ ਨੁਕਸ ਪੈ ਗਿਆ। 800 ਤੋਂ ਘੱਟ ਕੋਈ ਦਿੰਦਾ ਨਹੀਂ, ਕਹਿੰਦੇ ਲੈ ਜਾਓ 200 'ਚ। ਉਹ ਵੀ ਰੈਡੀਮੇਡ, ਉਹ ਵੀ ਕਾਟਨ ਦਾ ਸੂਟ, 800 ਦਾ ਬਾਜ਼ਾਰ 'ਚ ਰੇਟ, ਕਹਿੰਦੇ 200। ਪਾਗਲ ਹੋ ਗਏ, ਨੁਕਸ ਪੈ ਗਿਆ। ਪਰ ਤੁਸੀਂ ਸਿਆਣੇ ਲੋਕ ਹੋ, ਫਾਇਦੇ ਲੈ ਲਓ। 800 ਵਾਲੀ ਚੀਜ਼ 200 ਦੇ ਵਿੱਚ ਮਿਲਣੀ 4 ਦਿਨ ਆ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, 16 ਜੂਨ। ਨਹੀਂ ਜਾਣਾ, ਨਹੀਂ ਜਾਣਾ, ਭੂਆ ਦੇ ਵੀ ਨਹੀਂ ਜਾਣਾ, ਮਾਸੀ ਦੇ ਵੀ ਨਹੀਂ ਜਾਣਾ, ਮਾਮੇ ਕੋਲ ਵੀ ਨਹੀਂ ਜਾਣਾ, ਉਹ ਛੁੱਟੀਆਂ ਕੱਟਣ ਜਾਣਾ ਹੀ ਨਹੀਂ ਕਿਤੇ। ਆ ਜਾਓ Matu Shree Dastar, ਮੁੜ ਕੇ ਨਹੀਂ ਇਦਾਂ ਦੇ ਦਿਨ ਲੱਭਣੇ, ਲੱਭਣੇ ਨਹੀਂ, ਲੱਭਣੇ ਨਹੀਂ।
ਲਓ ਜੀ, ਦਾਜਵਰੀ ਵਾਲੇ ਸੂਟਾਂ ਤੇ ਆਫਰ ਲਾਤੀ। ਦਾਜਵਰੀ ਵਾਲੇ ਸੂਟ, ਓਏ ਕਢਾਈ ਵਾਲੇ ਸੂਟ, ਉਹ ਚੈੱਕ ਕਰੋ ਦੁਪੱਟੇ ਨਾਲ, ਉਹ ਲੈਣ ਦੇਣ 'ਚ ਸੂਟ ਲਾ ਲਓ 350 ਦਾ, 700 ਵਾਲਾ 350 ਦਾ। ਡਿਜ਼ਾਈਨ ਦੇਖ ਲਓ, 350 'ਚ ਡਿਜ਼ਾਈਨ ਦੇਖ ਲਓ, ਉਹ ਦੇਖ ਲਓ ਭਾਜੀ, ਦੇਖ ਲਓ।
ਓਏ ਆਹ ਦੇਖੋ, ਉਹ ਜਿਨ੍ਹਾਂ ਨੇ ਲੈਣਾ ਦਾਜਵੀਰ ਦਾ ਕੱਪੜਾ, ਵਿਆਹ ਸ਼ਾਹੀ ਦਾ ਕੱਪੜਾ, ਆ ਜਾਓ, ਉਹ ਛੇਤੀ ਆ ਜਾਓ। ਦੇਖੋ ਫਾਇਦੇ ਕਿੰਨੇ ਹੋ ਰਹੇ ਆ। ਵਿਆਹ ਭਾਵੇਂ ਸਤੰਬਰ ਚ, ਅਕਤੂਬਰ ਚ, ਨਵੰਬਰ ਚ, ਦਸੰਬਰ ਚ, ਅਗਸਤ ਚ, ਆ ਜਾਓ 4 ਦਿਨ ਲੈ ਜਾਓ ਮਿੱਟੀ ਦੇ ਭਾਅ ਕੱਪੜਾ, 4-4 ਗੁਣਾ ਰੇਟ ਘੱਟ ਕਰਤੇ ਆ। ਆਹ ਦੇਖੋ ਕਢਾਈਆਂ ਵਾਲੇ ਸੂਟ, ਸਿਲਕ ਦੇ ਸੂਟ, ਕਾਟਨ ਦੇ ਸੂਟ, ਮਸਲੀਨ ਦੇ ਸੂਟ, ਸਾਰਿਆਂ ਦੇ ਵੱਡੇ ਆਫਰ ਲਾਤੇ ਆ। ਆਹ ਵੀ ਦੇਖੋ ਜੀ, ਜਿਹੜਾ ਤੁਸੀਂ ਦਾਜ ਦਾ ਕੱਪੜਾ ਲੈਣਾ ਬਾਜ਼ਾਰ 'ਚ 40,000 ਰੁਪਏ ਦਾ, 10,000 ਰੁਪਏ ਦਾ ਕੱਪੜਾ, 10,000 ਦਾ ਕੱਪੜਾ ਦੇਵਾਂਗੇ ਜੀ। 4 ਦਿਨ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਬਾਘੇ ਪੁਰਾਣੇ ਆਉਣਾ ਤੁਸੀਂ। ਉਹ ਰਿਕਸ਼ੇ ਭਰ ਭਰ ਕੇ ਆ ਜਾਓ, ਉਹ ਟਰਾਲੀਆਂ ਭਰ ਭਰ ਕੇ ਆ ਜਾਓ, ਗੱਡੀਆਂ ਭਰ ਭਰ ਕੇ ਆ ਜਾਓ, ਸਕੂਟਰਾਂ ਤੇ ਆ ਜਾਓ। ਉਹ ਤੁਹਾਡਾ ਅਰੇ ਫਿਲਮ 'ਚ ਪਾਇਆ ਹੁੰਦਾ ਸੂਟ।
ਭਾਜੀ ਮੈਂ ਕਹਿੰਦਾ ਭਾਜੀ ਦਾਜਵਰੀ ਦੇ ਕੱਪੜੇ ਟੈਨਸ਼ਨ ਨਹੀਂ ਹੁਣ। ਉਹ ਦਾਜਵਰੀ 5-5 ਲੱਖ ਦੀ ਬਣਾਉਣ ਦੀ ਲੋੜ ਨਹੀਂ, 3-3 ਲੱਖ ਲਾਉਣ ਦੀ ਲੋੜ ਨਹੀਂ। ਚੱਕੋ ਜੀ 50,000, 60,000, ਲੱਖ ਰੁਪਏ ਦੇ ਦਾਜਵਰੀ ਬਣਾ ਕੇ ਦੇ ਦਾਂਗੇ। ਡਿਜ਼ਾਈਨ ਚੱਕੋ ਇੱਕ ਤੋਂ ਇੱਕ।
ਉਹ ਭਾਈ ਜੀ ਸੂਟ ਦੇਖੋ, ਉਹ ਘੇਰੇ ਫਰੰਟ, ਉਹ ਬੁਟੀਕਾਂ ਵਾਲੇ ਪੀਸ, ਸੋਲੋ ਪੀਸ ਬਾਜ਼ਾਰ 'ਚ 2500, 2400, 2300, 2200। ਅਰੇ
750, 750, 750, 750, 750, ਉਹ 750 ਭਾਜੀ।
ਉਹ ਤੇਰੇ ਨੁਕਸ ਪੈ ਗਿਆ, ਇਹਨੂੰ ਬੰਨ ਲਓ, ਇਹ ਬੰਨ ਲਓ। ਬਾਜ਼ਾਰ 'ਚ ਜਿਹੜਾ 2500 ਦਾ ਸੂਟ ਇੱਥੋਂ ਲੈ ਜਾਓ 750 ਦੇ ਵਿੱਚ।
ਉਹ ਭਾਜੀ ਹੁਣ ਦੇਣ ਲੈਣ ਦੇ ਸੂਟ ਲਾਉਣੇ ਆ ਨਾ, ਆ ਫੋਟੋ ਵਾਲੇ ਪੀਸ ਲਾਉਣੇ ਆ, ਆ ਫੋਟੋ ਵਾਲੇ ਪੀਸ ਲਾਉਣੇ ਕੁੜੀਆਂ ਨੂੰ। ਉਹ ਰੇਟ ਕੀ ਆ? ਉਹ ਜਦੋਂ ਫੋਟੋ ਵਾਲੇ ਪੀਸ ਆਉਂਦੇ ਆ 3000, 4000, 2500 ਤੇ ਕੁਛ ਭੈਣਾਂ ਨੂੰ ਮਿਲਦਾ ਸੀ, ਕੁਛ ਨੂੰ ਨਹੀਂ ਮਿਲਦਾ ਸੀ। ਹੁਣ 850, ਜਿਹਨੂੰ ਮਰਜ਼ੀ ਦੇ ਦਿਓ।
ਦੇਖੋ ਜੀ ਪੰਜਾਬ ਦੇ ਭੈਣੋ ਭਰਾਵੋ, ਤੁਹਾਡੇ ਕਰਤੇ ਫਾਇਦੇ। ਉਹ ਜੇ ਫਾਇਦੇ ਕਰ ਰਹੇ ਆ, ਦੇਖੋ ਏਸੀ 'ਚ ਗਰਮੀ ਆ ਗਈ, ਸੰਘਾ ਪਾੜ ਤਾਂ ਦਿਸਣੋਂ ਹਟ ਗਿਆ। ਓਏ ਫੇਰਾ ਲੈ ਲਿਆ ਕਰੋ, ਉਸ ਦੁਕਾਨਦਾਰ ਦਾ ਭਰਾ ਦਾ ਯਕੀਨ ਕਰਿਆ ਕਰੋ, ਫਾਇਦਾ ਕਰਿਆ ਕਰੋ ਜਿਹੜਾ ਤੁਹਾਡੀ ਲੜਾਈ ਲੜਦਾ। ਉਹ ਸੂਟਾਂ ਦੇ ਵਿੱਚ ਲੁੱਟ ਹੀ ਖਤਮ ਕਰਤੀ, ਲੁੱਟ ਖਤਮ, ਸਟਾਕ ਕਲੀਅਰ ਕਰ ਦੇਣਾ। ਮੈਂ ਕਿਹਾ ਟਰੱਕ ਭਰ ਭਰ ਕੇ ਕੱਪੜਾ ਲੈ ਜਾਓ। ਆਫਰ ਲਾਤੀ 4 ਦਿਨ, 4 ਦਿਨ, 4 ਦਿਨ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ।
ਡਿਜ਼ਾਈਨ ਚੈੱਕ ਕਰੋ, ਉਹ ਵਰਕ ਚੈੱਕ ਕਰੋ, ਆਹ ਚੈੱਕ ਕਰੋ ਜੀ ਹੈਵੀ ਹੈਵੀ ਸੂਟ। ਦੱਸੋ ਕਿੱਥੋਂ ਮਿਲਣਾ 1500 ਰੁਪਏ ਦਾ ਸੂਟ ਕਰੇਵ ਦਾ, ਕਰੇਵ ਦਾ ਚਰੋਣ ਦੁਪੱਟੇ ਨਾਲ। ਆਹ ਚੈੱਕ ਕਰੋ ਦਾਜਵਰੀ ਵਾਲੇ ਕੱਪੜੇ ਚੈੱਕ ਕਰੋ 1500 ਰੁਪਏ ਦਾ। ਆਹ ਚੈੱਕ ਕਰੋ 1275 ਰੁਪਏ ਦਾ, 1275 ਰੁਪਏ ਦਾ। ਉਹ ਕਢਾਈ ਵਾਲੇ ਦੁਪੱਟੇ 1275, 1275 ਕਰੇਵ ਦਾ ਸੂਟ।
ਦੇਖੋ ਆਹ ਦੇਖੋ ਬਾਜ਼ਾਰ 'ਚ 3-3 ਹਜ਼ਾਰ ਰੁਪਈਆ, ਉਹ 3-3 ਹਜ਼ਾਰ ਵਾਲੇ ਵੀ ਕਰਤੇ 1275 ਦੇ ਵਿੱਚ। ਰੰਗ ਜਿਹੜੇ ਮਰਜ਼ੀ ਲੈ ਜਾਓ, ਉਹ ਜਿਹੜੇ ਮਰਜ਼ੀ ਕੋਕਾ ਕੋਲਾ ਲੈ ਜਾਓ, ਗੁਲਾਬੀ ਲੈ ਜਾਓ, ਲਾਲ ਲੈ ਲਓ, ਪੀਲੇ ਲੈ ਲਓ, ਹਰੇ ਲੈ ਲਓ, ਚਿੱਟੇ ਲੈ ਲਓ, ਸਾਰੀ ਤਰ੍ਹਾਂ ਦੇ ਰੰਗ, ਹਰ ਤਰ੍ਹਾਂ ਦੇ ਡਿਜ਼ਾਈਨ। ਮੈਂ ਕਿਹਾ ਫਾਇਦੇ ਕਰ ਦਿਆਂਗੇ ਸਾਰੇ ਭੈਣਾਂ ਭਰਾਵਾਂ ਦੇ। ਉਹ ਤੁਹਾਡੇ ਘਰਾਂ 'ਚ ਵਿਆਹ ਸ਼ਾਦੀਆਂ ਜਿਨ੍ਹਾਂ ਦੇ ਆ ਗਈਆਂ, ਹੁਣੇ ਹੀ ਆ ਜਾਓ, 4 ਦਿਨ ਵਿਆਹ ਸ਼ਾਦੀ ਦਾ ਕੱਪੜਾ ਲੈ ਜਾਓ, ਫ੍ਰੀ ਦੇ ਭਾਅ ਦੇ ਰਹੇ ਆ, ਫ੍ਰੀ ਦੇ ਭਾਅ। ਜੋ ਫਾਇਦੇ ਕਰਤੇ ਮੁੜ ਕੇ ਨਹੀਂ ਹੋਣੇ। 40,000 ਵਾਲਾ ਕੱਪੜਾ 10,000 ਚ, ਵੱਡੇ ਫਾਇਦੇ। ਵਿਆਹ ਸ਼ਾਦੀ ਦਾਜ ਵੀਰ ਦਾ ਕੱਪੜਾ ਲੈਣ ਵਾਲਾ ਦਾ ਸੁਨਹਿਰੀ ਮੌਕਾ। ਆਹ ਦੇਖੋ ਜਾਲ ਬਣੇ ਸੂਟ, ਉਹ ਰੇਟ ਕੋਈ 4000 ਨਹੀਂ ਇਹਦਾ, ਕੋਈ 4500 ਨਹੀਂ, ਕੋਈ 2600 ਨਹੀਂ, ਕੋਈ 3800 ਨਹੀਂ, ਬਸ ਫਾਇਦਾ ਹੀ ਫਾਇਦਾ, ਫਾਇਦਾ ਹੀ ਫਾਇਦਾ, ਫਾਇਦਾ ਹੀ ਫਾਇਦਾ। ਆਹ ਦੇਖੋ ਜੀ, ਜਿਹੜਾ ਬਾਜ਼ਾਰ ਦੇ ਵਿੱਚ ਕੁੜਤਾ ਪਜਾਮਾ ਲੈਂਦੇ ਹੋ 1500 ਦਾ, ਇੱਥੇ ਕਰਤਾ 700 ਰੁਪਏ ਦਾ। 700 ਰੁਪਏ ਦਾ ਕੁੜਤਾ ਪਜਾਮਾ, ਨਾਲ 195 ਰੁਪਏ ਦੀ ਸਮਾਈ, 895 ਚ ਸੀਤਾ ਸਲਾਇਆ ਕੁੜਤਾ ਪਜਾਮਾ ਲੈ ਜਾਓ। ਉਹ 195 ਚ ਪੂਰੇ ਪੰਜਾਬ 'ਚ ਚੈਲੰਜ ਆ, ਕਿਸੇ ਦਰਜੀ ਨੇ ਸਿਲਾਈ ਨਹੀਂ ਕਰਕੇ ਦੇਣਾ, ਕਿਸੇ ਨੇ ਰੁਮਾਲ ਨਹੀਂ ਸੀ ਕੇ ਦੇਣਾ। ਅਸੀਂ 195 ਚ ਕੁੜਤਾ ਪਜਾਮਾ ਵੀ ਸੀ ਕੇ ਦੇ ਦਿਆਂਗੇ। ਸਿਰਫ ਇਸ ਕੁੜਤੇ ਪਜਾਮੇ ਤੇ ਆਫਰ ਆ, ਇਸ ਗੱਲ ਦਾ ਧਿਆਨ ਰੱਖਿਓ।
ਆ ਚੱਕੋ, ਉਹ ਦੁਪੱਟੇ 50-50 ਰੁਪਏ, ਉਹ ਕਾਟਨ ਦੇ ਦੁਪੱਟੇ, ਉਹ 2-200 ਵਾਲੇ, 150-150 ਵਾਲੇ, 50 ਰੁਪਏ ਦੁਪੱਟਾ, 50 ਰੁਪਏ ਦੁਪੱਟਾ। ਡਿਜ਼ਾਈਨ ਬਹੁਤ ਆ, 50-50 ਰੁਪਏ ਦੁਪੱਟਾ। ਉਹ ਚੈੱਕ ਕਰੀ ਚੱਲੋ, ਉਹ ਲੈ ਜਾਓ ਲੁੱਟ ਕੇ ਮੇਲੇ 4 ਦਿਨਾਂ ਦੇ ਕਾਟਨ ਦੇ। ਉਹ ਮਾਲ ਕਰ ਦੇਣਾ ਕਲੀਅਰ ਭਾਜੀ, ਨਵੇੜ ਦੇਣਾ ਸਟਾਕ 'ਚ।
ਉਹ ਲਓ, ਆ ਵੀ ਚੱਕੋ, ਆ ਵੀ ਚੱਕੋ, ਕੋਈ 1000 ਨਹੀਂ, ਕੋਈ 1100, ਕੋਈ 1200 ਨਹੀਂ। ਡਬਲ ਬੈੱਡ ਸ਼ੀਟ, ਉਹ ਡਬਲ ਬੈੱਡ ਦੀ ਚਾਦਰ ਵੀ ਕਰਤੀ 250 ਰੁਪਏ ਚ ਸਰਾਣੇ ਕਵਰ ਨਾਲ। ਬਾਜ਼ਾਰ ਦਾ ਰੇਟ 1000, ਸਾਡੇ ਕੋਲੋਂ 1000 ਦੀਆਂ ਚਾਰ, 250 ਰੁਪਏ, 250 ਰੁਪਏ। ਰੰਗ ਵੀ ਬਹੁਤ ਆ।
ਡਿਜ਼ਾਈਨ ਵੀ ਬਹੁਤ ਆ, ਵਰਕ ਵੀ ਬਹੁਤ ਆ, ਜਿੰਨੇ ਮਰਜ਼ੀ ਲੈ ਜਾਓ। ਉਹ 4 ਦਿਨ, ਸਿਰਫ 4 ਦਿਨ, ਸਿਰਫ 4 ਦਿਨ, ਸਿਰਫ 4 ਦਿਨ, 4 ਦਿਨ, 4 ਦਿਨ ਲੈ ਜਾਓ, ਮੇਲਾ ਸਿਰਫ 4 ਦਿਨਾਂ ਦਾ।
ਓਏ ਇੱਧਰ ਆ ਜਾਓ। ਓਏ ਕੋਈ ਝੋਲਾ ਛਾਪ ਦੁਕਾਨ ਨਹੀਂ, ਵੱਡਾ ਬ੍ਰਾਂਡ ਆ, ਵੱਡਾ ਬ੍ਰਾਂਡ। ਉਹ ਅਸੀਂ ਦਮ ਰੱਖਦੇ ਆ। ਸਾਡੇ ਕੋਲ 100 ਰੁਪਏ ਦਾ ਸੂਟ ਵੀ ਆ, ਸਾਡੇ ਕੋਲ 30,000 ਦਾ ਸੂਟ ਵੀ ਆ। ਜੇ ਕੋਈ ਭੈਣ ਭਾਈ ਸਾਡਾ ਕਹਿ ਰਵੇ ਵੀ ਅਸੀਂ ਤਾਂ ਕੈਨੇਡਾ ਅਮਰੀਕਾ ਦੇ ਲੰਬਾ ਪਰਸ ਪਾ ਕੇ ਆਉਣਾ, ਭਾਈ ਸਾਡੇ ਮਤਲਬ ਦੀ ਚੀਜ਼ ਹੈਗੀ ਆ। ਆਹ ਦੇਖੋ, ਵਿਆਹਾਂ ਸ਼ਾਦੀਆਂ ਵਾਲੇ ਸ਼ਗਨ ਵਾਲੇ ਸੂਟ, ਐਦਾਂ ਦੇ ਭਾਰੇ ਭਾਰੇ ਲਹਿੰਗਿਆਂ ਨੂੰ ਮਾਤ ਪਾਉਣ ਵਾਲੇ, ਸਾਡੇ ਕੋਲ ਹਰ ਤਰ੍ਹਾਂ ਦੀ ਚੀਜ਼ ਤੁਹਾਨੂੰ ਮਿਲ ਜਾਣੀ ਆ। ਪਰ ਗਾਰੰਟੀ ਇਹ ਆ, 5-5 ਹਜ਼ਾਰ ਰੁਪਈਆ ਬਾਜ਼ਾਰ ਨਾਲੋਂ ਸਸਤਾ, ਕੋਈ 10-10 ਹਜ਼ਾਰ ਰੁਪਈਆ ਬਾਜ਼ਾਰ ਨਾਲੋਂ ਸਸਤਾ। ਜੇ ਤੁਸੀਂ 10 ਸੂਟ ਲੈ ਲਏ, 40-50 ਹਜ਼ਾਰ ਰੁਪਈਆ ਬਾਜ਼ਾਰ ਨਾਲੋਂ ਬਚਾ ਕੇ ਭੇਜਾਂਗੇ ਤੁਹਾਡਾ।
ਚੱਕੋ ਭਾਜੀ, ਆ ਹੈਵੀ ਹੈਵੀ ਸੂਟ ਹੈ ਇਹ NRI ਵੀਰਾਂ ਵਾਸਤੇ। ਉਹ ਜਿਹੜੇ ਕਹਿੰਦੇ ਕੈਨੇਡਾ ਵਾਲੀ ਮਾਸੀ ਨਹੀਂ ਮੰਨਦੀ, ਉਹ ਭੂਆ ਨਹੀਂ ਮੰਨਦੀ ਇੰਗਲੈਂਡ ਵਾਲੀ, ਉਹਨਾਂ ਨੂੰ ਲੈ ਆਓ। ਆ ਦਾਜਵਰੀ ਵਾਲੇ ਹੈਵੀ ਹੈਵੀ ਸੂਟ ਗਰੰਟੀ ਦਿੰਨੇ ਆ, ਇਹੋ ਜਿਹੇ ਵਰਕ ਨਹੀਂ ਕਿਤੋਂ ਮਿਲਣੇ, ਓਏ ਇਹੋ ਜਿਹੀ ਆਈਟਮਾਂ ਨਹੀਂ ਮਿਲਣੀਆਂ।
ਉਹ ਦੇਖੋ ਜੀ, ਅਸੀਂ ਚੈਲੰਜ ਕਰਦੇ ਹਾਂ, ਤੁਹਾਡੀ ਰੁੱਸੀ ਭੂਆ ਵੀ ਮਨਾ ਦਿਆਂਗੇ, ਮਾਮੀ ਵੀ ਮਨਾ ਦਿਆਂਗੇ, ਭੈਣ ਵੀ ਮਨਾ ਦਿਆਂਗੇ, ਭਰਜਾਈ ਵੀ ਮਨਾ ਦਿਆਂਗੇ। ਕਰਕੇ ਸਾਡੇ ਸੂਟਾਂ ਦੇ ਵਿੱਚ ਤਾਕਤ ਬਹੁਤ ਆ, ਉਹ ਸਾਡੇ ਸੂਟਾਂ ਦੇ ਵਿੱਚ ਪਿਆਰ ਬਹੁਤ ਆ। ਸੋ ਸ਼ਗਨ ਵਾਲੇ ਸੂਟ ਜੇ ਲੈਣੇ ਆ, ਆ ਜਾਓ। ਦੇਖੋ, 15,000, 18,000, 12,000, 10,000 ਐਦਾਂ ਦੁਕਾਨਦਾਰ ਮੰਗਦੇ। ਸਾਡੇ ਕੋਲ ਕੋਈ 5000, ਕੋਈ 6000, ਕੋਈ 7000, ਕੋਈ 7500, ਇੰਨੀ ਕੁ ਰੇਂਜ ਦੇ ਵਿੱਚ ਚੀਜ਼ਾਂ ਦੇ ਰਹਿਣੀਆਂ ਟੌਪ ਦੀਆਂ।
ਚੱਕੋ ਭਾਜੀ, ਰਾਇਲ ਬਲੂ ਸੂਟ ਹੈ, ਹੈਂਡ ਵਰਕ ਦਾ ਕੰਮ ਹੈ, ਵਰਕ ਚੈੱਕ ਕਰ ਲਓ, ਜ਼ੀਰੋ ਟਾਂਕੇ ਤੇ ਵਰਕ ਹੋਇਆ। ਡਿਜ਼ਾਈਨ ਦੀ ਚੈਲੰਜ ਹੈ, ਰੇਟ ਦਾ ਚੈਲੰਜ ਹੈ। ਇਹ 4 ਦਿਨ, 4 ਦਿਨ ਇਹ ਰੇਟ ਮਿਲਨੇ ਆ ਜੋ ਅਸੀਂ ਦੇਈ ਜਾਂਦੇ ਆ, ਸਿਰਫ 4 ਦਿਨ। ਦਾਜਵਰੀ ਦਾ ਕੱਪੜਾ ਬਣਾ ਲਓ, ਚਾਹੇ ਵਿਆਹ ਅਗਲੇ ਮਹੀਨੇ ਹੈ, ਚਾਹੇ ਦਸੰਬਰ ਦੇ, ਚਾਹੇ ਜਨਵਰੀ, ਚਾਹੇ ਫਰਵਰੀ ਜੇ, ਰੇਟ ਜੋ ਮਿਲਨੇ ਆ, ਵੈਰਾਈਟੀ ਜੋ ਮਿਲਣੀ ਆ, ਸਿਰਫ Matu Shree Dastar ਬਾਘੇ ਪੁਰਾਣੇ 4 ਦਿਨਾਂ ਵਾਸਤੇ ਮਿਲਣੀ ਆ।
ਆਹ ਦੇਖੋ ਜੀ, ਲੱਦੇ ਪਏ ਸੂਟ, ਲੱਦੇ ਪਏ ਸੂਟ। ਮੈਂ ਚੈਲੰਜ ਕਰਦਾ, ਕਿਸੇ ਦੁਕਾਨ ਤੇ ਇਦਾਂ ਦੀਆਂ ਵੈਰਾਈਟੀਆਂ ਹਜੇ ਆਈਆਂ ਨਹੀਂ ਹੋਣੀਆਂ, ਕਿਉਂਕਿ ਦੁਕਾਨਦਾਰ 10-10 20-20 ਪੀਸ ਲਿਆਉਂਦੇ ਆ ਵੀ ਹਜੇ ਸੀਜ਼ਨ ਨਹੀਂ ਸ਼ੁਰੂ ਹੋਇਆ। Matu Shree Dastar ਦਮ ਰੱਖਦਾ। ਇਹ ਪੰਜਾਬ ਦਾ ਸਭ ਤੋਂ ਵੱਡਾ ਸਟੋਰ ਆ, ਜਿੱਥੇ ਹਰ ਇੱਕ ਤਰ੍ਹਾਂ ਦੀ ਵੈਰਾਈਟੀ, ਇੱਕੋ ਹੀ ਤਰ੍ਹਾਂ ਦੇ ਹਜ਼ਾਰ ਹਜ਼ਾਰ ਪੀਸ ਪਏ ਆ। ਓਏ ਅਸੀਂ ਬਲਕ ਦੇ ਵਿੱਚ ਕੱਪੜਾ ਖਰੀਦਦੇ ਆ, ਸਸਤਾ ਕੱਪੜਾ ਖਰੀਦ ਕੇ ਲਿਆਉਂਦੇ ਆ ਫੈਕਟਰੀਆਂ ਮਿੱਲਾਂ ਨਾਲ ਲੜ ਕੇ, ਤੇ ਸਸਤਾ ਹੀ ਤੁਹਾਨੂੰ ਵੇਚਦੇ ਆ। ਮਨ 'ਚ ਕਦੇ ਇਦਾਂ ਦਾ ਲਾਲਚ ਨਹੀਂ ਆਇਆ ਵੀ ਜੇ ਸਸਤਾ ਖਰੀਦ ਲਏ ਚਾਰ ਪੈਸੇ ਲੋਕਾਂ ਤੋਂ ਲੁੱਟ ਲਈਏ ਜਾਂ ਵੱਧ ਪੈਸੇ ਲੈ ਲਈਏ। ਨਾ, ਹੱਕ ਸੱਚ ਦੀ ਖਾਣੀ ਆ ਭਾਈ।
ਸ਼ਿਮਰ ਦਾ ਸੂਟ ਭਾਜੀ, ਸ਼ਿਮਰ ਦਾ ਸੂਟ ਆਹ ਚੈੱਕ ਕਰੋ, ਵਰਕ ਚੈੱਕ ਕਰੋ, ਸੂਟ ਦਾ ਡਿਜ਼ਾਈਨ ਚੈੱਕ ਕਰੋ। ਮੈਂ ਕਹਿੰਦਾ ਸੂਟ ਮੂੰਹੋਂ ਬੋਲਦੇ ਆ। ਆਹ ਚੈੱਕ ਕਰੋ ਜੀ, ਕਿਹੜਾ ਸੂਟ ਛੱਡੂਗਾ ਮੂੰਹ ਦੇਖ ਕੇ, ਮੈਂ ਕਹਿੰਦਾ ਕਿਹੜਾ ਸੂਟ ਛੱਡੂਗਾ, ਕਿਹੜਾ ਛੱਡੂਗਾ ਸੂਟ।
ਉਹ ਹੁਣ ਹੋਰ ਕਿਸੇ ਪਾਸੇ ਜਾਣ ਦੀ ਲੋੜ ਹੈ ਨਹੀਂ। ਦੇਖੋ ਟੌਪ ਦੀਆਂ ਚੀਜ਼ਾਂ ਜਿਹੜੀਆਂ ਅੱਜ ਕੱਲ੍ਹ ਕੁੜੀਆਂ ਪਸੰਦ ਕਰਦੀਆਂ, ਲਾਈਟ ਲਾਈਟ ਪਿੰਕ ਹੋਵੇ, ਆਹ ਲੈ ਜਾਓ ਲਾਈਟ ਪਿੰਕ। ਹਰ ਤਰ੍ਹਾਂ ਦੀ ਚੀਜ਼। ਜੇ ਕਿਸੇ ਕੁੜੀ ਦਾ ਵਿਆਹ ਆ, ਮੁੰਡੇ ਦੇ ਵਿਆਹ ਆ, ਉਹਦੀ ਮੰਮੀ ਨੇ ਇਦਾਂ ਦਾ ਸੂਟ ਪਾ ਕੇ ਜਦੋਂ ਲਾਵਾਂ ਲੈ ਕੇ ਘਰ ਆਉਣਾ, ਸ਼ਾਮ ਨੂੰ ਪਾਣੀ ਵਾਰ ਕੇ ਪੀਣਾ, ਆਹ ਹੀ ਸੂਟ ਚਾਹੀਦਾ। ਜੇ ਮਾਤਾ ਦੇ ਘਰ ਦੀ ਟੌਰ ਨਹੀਂ ਕੱਢੀ ਤਾਂ ਭਾਈ ਕੱਢਣੀ ਕਾਹਦੀ ਆ? ਤੁਹਾਡੀ ਮਾਤਾ ਦੀ ਟੌਰ ਵੀ ਕੱਢਾਂਗੇ ਫਰੀ ਵਾਲੇ ਭਾ। ਰੇਟ ਬਹੁਤ ਘੱਟ ਆ ਸਾਡੇ, ਛੇਤੀ ਪਹੁੰਚੋ Matu Shree Dastar, ਬਾਘਾ ਪੁਰਾਣਾ, ਮੋਗਾ ਰੋਡ ਤੇ।
ਦੇਖੋ ਜੀ,
ਬੇਨਤੀ ਇਹ ਆ, 4 ਦਿਨ ਆ, 4 ਦਿਨ ਬਾਅਦ 'ਚ ਨਹੀਂ ਸਾਨੂੰ ਕਹਿਣਾ ਵੀ ਸੰਘ ਤਾਂ ਬੜਾ ਪਾੜਿਆ, ਦਿੱਤਾ ਕੁਛ ਨਹੀਂ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, 16 ਜੂਨ, 16 ਜੂਨ ਤੱਕ ਆ ਜਾਓ। ਵੱਡੇ ਫਾਇਦੇ ਕਰਨੇ, ਵੱਡੇ ਫਾਇਦੇ। ਦੇਖੋ ਕਿੰਨੇ ਭੈਣ ਭਰਾ ਇਕੱਠੇ ਹੋ ਕੇ ਆ ਗਏ, ਲੋਕਾਂ ਦਾ ਇਕੱਠ, ਲੋਕਾਂ ਦਾ ਪਿਆਰ। ਤੁਸੀਂ ਵੀ ਆ ਜਾਓ, ਵੱਡੇ ਫਾਇਦੇ ਕਰਾਂਗੇ। ਬੱਸ ਸਟੈਂਡ ਤੋਂ ਬੱਸੇ ਆ ਜਾਓ, ਟੈਂਪੂ 'ਚ ਆ ਜਾਓ, ਉਸ ਤੋਂ ਬਾਅਦ ਰਿਕਸ਼ਾ ਸਰਵਿਸ ਸਾਡੇ ਕੋਲ ਚੱਲਦੀ ਆ, ਰਿਕਸ਼ਾ ਫ੍ਰੀ ਦੇ ਵਿੱਚ ਤੁਹਾਨੂੰ ਛੱਡ ਕੇ ਜਾਊ।
ਦੇਖੋ ਜੀ, Matu Shree Dastar ਨੇ ਰਕਸ਼ਿਆਂ ਦੇ ਵਿੱਚ ਲਾ ਲਓ, ਲੋਕਾਂ ਦੇ ਚਾਹ ਪਾਣੀ ਦੇ ਅਰੇਂਜਮੈਂਟ 'ਚ ਲਾ ਲਓ, ਚਾਹੇ ਸੂਟਾਂ ਦੇ ਰੇਟਾਂ 'ਚ ਲਾ ਲਓ, ਚਾਹੇ ਕੋਟ ਪੈਂਟ ਦੇ ਰੇਟਾਂ 'ਚ ਲਾ ਲਓ, ਚਾਹੇ ਕੁੜਤੇ ਪਜਾਮਿਆਂ ਦੇ ਰੇਟਾਂ 'ਚ ਲਾ ਲਓ, ਜੋ ਅਸੀਂ ਫਾਇਦੇ ਕਰ ਰਹੇ ਹਾਂ ਕਿਤੇ ਪੰਜਾਬ 'ਚ ਨਹੀਂ ਹੋਣੇ। ਇੱਕ ਵਾਰੀ ਆਓ, ਦੇਖੋ, ਚੀਜ਼ ਦੇਖੋ ਤੇ ਰੇਟ ਸੁਣੋ। ਤੁਸੀਂ ਮਹਿੰਗੇ ਮਹਿੰਗੇ ਸੂਟ ਬਾਜ਼ਾਰਾਂ 'ਚੋਂ ਲੈਂਦੇ ਹੋ, ਤੁਸੀਂ ਮਹਿੰਗੇ ਮਹਿੰਗੇ ਕੋਟ ਪੈਂਟ ਸਵਾਉਂਦੇ ਹੋ। ਹੁਣ 2995, 3760 'ਚ ਕੋਟ ਪੈਂਟ ਮਿਲ ਰਿਹਾ, 895 'ਚ ਕੁੜਤਾ ਪਜਾਮਾ ਸੀ ਕੇ ਦੇ ਰਹੇ। ਸਿਰਫ 4 ਦਿਨ ਹੈ, ਧਿਆਨ ਨਾਲ ਗੱਲ ਸੁਣ ਲਓ, 4 ਦਿਨ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ।
ਤੁਹਾਨੂੰ ਇਦਾਂ ਨਹੀਂ ਲੱਗਣਾ ਵੀ ਕਿਸੇ ਦੁਕਾਨ ਤੇ ਸਟੋਰ ਤੇ ਗਏ ਆ, ਤੁਹਾਨੂੰ ਇਦਾਂ ਲੱਗਣਾ ਵੀ ਨਾਨਕਿਆਂ ਦੇ ਗਏ ਆ, ਕਿਉਂਕਿ ਸੇਵਾ ਹੀ ਅਸੀਂ ਬਹੁਤ ਕਰਨੀ ਤੁਹਾਡੀ, ਪਿਆਰ ਹੀ ਬੜਾ ਕਰਨਾ। ਤੁਹਾਨੂੰ ਇਦਾਂ ਲੱਗਣਾ ਆਪਣੇ ਭਰਾ ਦੀ ਦੁਕਾਨ ਤੇ ਆਏ ਆ। ਸੋ ਆਜੋ ਜੀ, ਤੁਹਾਡੀ ਵੇਟ ਕਰਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Bagha Purana.